Kaler ਸਾਹਿਬ ਦਾ ਰੁਖ ਕਰਦੇ ਹਾਂ, ਸਟੂਡੀਓ 'ਚ ਮੌਜੂਦ ਨੇ। ਕਲੇਰ ਸਾਹਿਬ, ਮੈਂ ਤੁਹਾਡੇ ਲੀਡਰਾਂ ਦੀ ਸਟੇਟਮੈਂਟ ਵੀ ਸੁਣ ਰਿਹਾ। ਦੇਖੋ, ਗੱਲ ਇਹ ਹੈ ਕਿ ਡਰੱਗਸ ਦੇ ਅਗੇਂਸਟ ਗਵਰਨਰ ਸਾਹਿਬ ਦੀ ਸਟੇਟਮੈਂਟ ਵੀ ਆਉਂਦੀ, ਮੈਨੂੰ ਲੱਗਦਾ ਸੂਈ ਸਾਹਿਬ ਉਹਦੇ ਉੱਪਰ ਰਿਐਕਟ ਕਰਨਗੇ, ਪਰ ਪਹਿਲਾਂ ਮੈਂ ਕਲੇਰ ਸਾਹਿਬ ਦਾ ਰਿਐਕਸ਼ਨ ਜ਼ਰੂਰ ਲੈਣਾ ਕਿ ਕੋਈ ਵੀ ਕਦਮ ਪੁੱਟਿਆ ਜਾਵੇ, ਚਾਹੇ ਉਹ ਨਿੱਕਾ ਹੋਵੇ ਵੱਡਾ ਹੋਵੇ, ਕਿ ਉਸ ਦਾ welcome ਹੋਣਾ ਚਾਹੀਦਾ ਹੈ ਜਾਂ ਨਹੀਂ? ਤੁਹਾਨੂੰ ਯੁੱਧ ਨਸ਼ਿਆਂ ਵਿਰੁੱਧ ਇਸ ਮੁਹਿੰਮ ਦੇ ਵਿੱਚ ਜਿਹੜਾ ਸੈਕੰਡ ਫੇਜ਼ ਹੈ, ਕੀ ਲੱਗ ਰਿਹਾ ਕਿ ਵਾਕਈ ਪੰਜਾਬ ਉਸ ਪਾਸੇ ਵੱਧ ਰਿਹਾ ਹੈ ਜਾਂ ਕਦਮ ਵਧਾਉਣ ਦੀ ਕੋਸ਼ਿਸ਼ ਹੋ ਰਹੀ ਹੈ?
ਗੌਰਵ ਜੀ, ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੂੰ ਵਧਾਈ ਹੈ ਕਿ ਰੈਲੀ ਤਾਂ ਚਲੋ ਫਲਾਪ ਹੋਈ ਗਈ ਸੀ, ਪਰ ਜਿਹੜਾ ਡਿਪਟੀ ਸੀਐਮ ਦਾ ਝਗੜਾ ਜਿਹਦੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਫੋਰਟਿਸ ਦਾਖਲ ਹੋਏ ਸੀ, ਉਹ ਕਿਸੇ ਤਰੀਕੇ ਧਰਿਆ ਢੱਕਿਆ ਰਹਿ ਗਿਆ ਤੇ ਮੁੱਖ ਮੰਤਰੀ ਔਖੇ ਸੌਖੇ ਆਮ ਆਦਮੀ ਪਾਰਟੀ ਕਾਮਯਾਬ ਰਹਿ ਗਈ ਕਿ ਚੱਲ ਇਹਨਾਂ ਨੂੰ ਕਿੱਲੀ ਚਾਹਲਾਂ ਰੈਲੀ ਤੇ ਲੈ ਜੀ।
ਹੂੰ
ਦੇਖੋ, ਜੇ ਵਿਰੋਧੀ ਪਾਰਟੀਆਂ ਦਾ ਸਵਾਲ ਹੈ ਤਾਂ ਸਵਾਲ ਬੜਾ ਜਾਇਜ਼ ਹੈ। ਇਹ ਕਿਹੜਾ ਬਦਲਾਅ ਆਇਆ ਪੰਜਾਬ ਦੇ ਵਿੱਚ ਕਿ ਤੁਸੀਂ ਸਰਕਾਰੀ ਖਰਚੇ ਦੇ ਉੱਤੇ ਪਾਰਟੀਆਂ ਦੀਆਂ ਰੈਲੀਆਂ ਕਰ ਰਹੇ ਹੋ? ਇਹ ਸਰਕਾਰੀ ਫੰਕਸ਼ਨ ਹੈ ਕਿ ਪੋਲੀਟੀਕਲ ਫੰਕਸ਼ਨ ਹੈ? ਪਹਿਲਾਂ ਆਮ ਆਦਮੀ ਪਾਰਟੀ ਦੇ ਬੁਲਾਰੇ ਮੈਨੂੰ ਇਹੀ ਦੱਸ ਦੇਣ, ਕਿਉਂਕਿ ਸਰਕਾਰੀ ਜੇ ਫੰਕਸ਼ਨ ਹੈ ਤਾਂ ਸਰਕਾਰੀ ਫੰਕਸ਼ਨ ਦਾ ਇੱਕ ਡੈਕੋਰਮ ਹੁੰਦਾ, ਇੱਕ ਪ੍ਰੋਟੋਕਾਲ ਹੁੰਦਾ।
ਹੂੰ
ਸਰਕਾਰੀ ਫੰਕਸ਼ਨਾਂ ਤੇ ਪਾਰਟੀ ਦੇ ਸਿੰਬਲ ਨਹੀਂ ਲੱਗਦੇ। ਸਰਕਾਰੀ ਫੰਕਸ਼ਨਾਂ ਦੇ ਉੱਤੇ ਇਹ ਜਿਹੜੇ ਤੁਸੀਂ ਦਿੱਲੀੋਂ ਲੀਡਰ ਬੁਲਾਏ ਨੇ, ਉਹ ਕਿਹੜੇ ਕਨਸਟੀਟਿਊਸ਼ਨਲ ਅਹੁਦੇ ਤੇ ਨੇ ਜੀ? ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਪੰਜਾਬ ਸਰਕਾਰ ਦੇ ਫੰਕਸ਼ਨ ਨੂੰ ਕਿਸ ਕਪੈਸਿਟੀ 'ਚ ਐਡਰੈਸ ਕੀਤਾ? ਔਰ ਖਾਸ ਕਰਕੇ ਚਲੋ ਡੀਜੀਪੀ ਤੇ ਜਿਹੜਾ ਚੀਫ ਸੈਕਟਰੀ ਸਾਹਿਬ ਨੇ ਤਾਂ ਜੱਗੋਂ ਤੇਰਵੀਂ ਉਹ ਕਰਤੀ, ਮਤਲਬ ਸੰਵਿਧਾਨਿਕ ਅਹੁਦੇ ਤੇ ਬੈਠੇ ਬੰਦੇ, ਸੈਂਟਰਲ ਸਰਵਿਸ ਰੂਲਸ ਨਾਲ ਗਵਰਨਡ ਬੰਦੇ, ਉਹਨਾਂ ਨੇ ਪਾਰਟੀ ਦੀ ਰੈਲੀ ਨੂੰ ਨਾਲੇ ਤਾਂ ਐਡਰੈਸ ਕੀਤਾ ਔਰ ਰੈਲੀ ਦੇ ਵਿੱਚ ਚੱਲਿਆ ਕੀ?
ਹੂੰ
ਆਪ ਦਾ ਸ਼ਕਤੀ ਪ੍ਰਦਰਸ਼ਨ ਮਿਸ਼ਨ ਦੋ ਹਜ਼ਾਰ ਸਤਾਈ।
ਹੂੰ
ਤੁਸੀਂ ਇਕੱਲਾ ਡਰੱਗਸ ਦਾ ਨਾਂ ਦੇ ਕੇ ਸਿਰਫ ਤੇ ਸਿਰਫ ਕਿਉਂਕਿ ਖਰਚਾ ਤੁਸੀਂ ਸਰਕਾਰ ਤੇ ਪਾਉਣਾ ਸੀ, ਸਰਕਾਰ ਦੀ ਮਸ਼ੀਨਰੀ ਵਰਤੀ, ਸਾਰੇ ਪੰਜਾਬ ਦੀਆਂ ਬੱਸਾਂ ਲਾਤੀਆਂ ਕਿ ਰੈਲੀ 'ਚ ਇਕੱਠ ਕਰੋ, ਤਾਂ ਵੀ ਇਕੱਠ ਨਹੀਂ ਹੋਇਆ, ਤੇ ਤੁਸੀਂ ਉਹਨੂੰ ਸਰਕਾਰੀ ਫੰਕਸ਼ਨ ਦਾ ਨਾਂ ਦੇ ਰਹੇ ਹੋ। ਤਾਂ ਮੈਂ ਪਹਿਲਾਂ ਇਸੇ ਸਵਾਲ ਦਾ ਜਵਾਬ ਮੰਗਦਾ ਕਿ ਜੇ ਤਾਂ ਇਹ ਪਾਰਟੀ ਦਾ ਫੰਕਸ਼ਨ ਸੀ, ਜੇ ਆਮ ਆਦਮੀ ਪਾਰਟੀ ਦੀ ਰੈਲੀ ਸੀ, ਜੇ ਮਿਸ਼ਨ ਦੋ ਹਜ਼ਾਰ ਸਤਾਈ ਸੀ, ਜੇ ਝਾੜੂ ਦੇ ਪੋਸਟਰ ਲਾਏ ਸੀ, ਤਾਂ ਉੱਥੇ ਕੈਪ ਸਿਨਹਾ ਸਾਹਿਬ ਜਿਹੜੇ ਸਾਡੇ ਮੁੱਖ ਸਕੱਤਰ ਨੇ ਤੇ ਡੀਜੀਪੀ ਪੰਜਾਬ, ਉਹਨਾਂ ਨੇ ਕਿਸ ਹੈਸੀਅਤ 'ਚ ਸੰਬੋਧਨ ਕੀਤਾ?
ਠੀਕ ਹੈ, ਹੂੰ
ਜੇ ਸਰਕਾਰੀ ਫੰਕਸ਼ਨ ਸੀ, ਫਿਰ ਸਰਕਾਰੀ ਫੰਕਸ਼ਨ ਦੇ ਤਾਂ ਪ੍ਰੋਟੋਕਾਲ ਹੁੰਦੇ ਨੇ, ਉੱਥੇ ਰਾਸ਼ਟਰਗਾਨ ਤੋਂ ਸ਼ੁਰੂਆਤ ਹੁੰਦੀ ਹੈ, ਰਾਸ਼ਟਰਗਾਨ ਨਾਲ ਸਰਕਾਰੀ ਫੰਕਸ਼ਨ ਖਤਮ ਹੁੰਦਾ ਹੈ, ਲੇਟੈਸਟ ਗਾਈਡਲਾਈਨਸ ਆਈ ਨੇ।
ਹੂੰ ਠੀਕ ਹੈ, ਹੂੰ ਹੂੰ
ਤਾਂ ਫਿਰ ਉੱਥੇ ਅਰਵਿੰਦ ਕੇਜਰੀਵਾਲ, ਸਿਸੋਦੀਆ ਸਾਹਿਬ ਇਹ ਕਿਸ ਕਪੈਸਿਟੀ 'ਚ ਉੱਥੇ ਬੁਲਾਏ ਗਏ?
ਠੀਕ ਹੈ।
ਨੰਬਰ ਦੋ, ਤੁਸੀਂ ਗੱਲ ਕਰਦੇ ਹੋ ਜੀ ਸਾਡਾ ਬੜਾ ਕਾਮਯਾਬ ਰਿਹਾ ਜੀ ਫੇਜ਼ ਵਨ, ਇਹ ਕਹਿੰਦੇ ਜੀ ਗਵਰਨਰ ਸਾਹਿਬ ਨੇ ਤਾਰੀਫ ਕਰਤੀ। ਮੈਂ ਇਹਨਾਂ ਨੂੰ ਪਾਸੀ ਸਾਹਿਬ ਨੂੰ ਪੁੱਛਦਾ ਕਿ ਫਿਰ ਜਿਹੜੀ ਹਾਈ ਕੋਰਟ ਨੇ ਟਿੱਪਣੀ ਕੀਤੀ, ਜਿੱਥੇ ਇਹ ਗੱਲ ਕਹੀ ਗਈ ਕਿ ਪੰਜਾਬ ਦੇ ਹਾਲਾਤ ਨੇ ਕਿ ਲੱਗ ਰਿਹਾ ਕਿ ਨਸ਼ਾ ਸਰਕਾਰ ਵਕਾਰੀ ਆ ਆਮ ਆਦਮੀ ਪਾਰਟੀ ਦੀ, ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ, ਉਹਦੇ ਬਾਰੇ ਆ ਪਾਸੀ ਸਾਹਿਬ ਨੇ ਕੀ ਕਹਿਣਾ?
ਹੂੰ
ਇਹ ਤਾਂ ਔਨ ਰਿਕਾਰਡ ਹੈ।
ਔਰ ਇਹ ਕਹਿੰਦੇ ਜੀ ਬਹੁਤ ਵੱਡੀ ਬਰਾਮਦਗੀ ਹੋ ਗਈ ਜੀ, ਅਸੀਂ ਤਾਂ ਪ੍ਰਾਪਰਟੀਆਂ ਸੀਜ਼ ਕਰ ਲੀਆਂ। ਤੇ ਹਾਈ ਕੋਰਟ ਦੇ ਵਿੱਚ ਔਨ ਐਫੀਡੇਵਿਟ, ਪਾਸੀ ਸਾਹਿਬ ਇਹ ਔਨ ਰਿਕਾਰਡ ਗੱਲ ਹੈ, ਇਹਦਾ ਜਵਾਬ ਦੇ ਕੇ ਜਾਣਾ ਹੈ।
ਹੂੰ
ਹਾਈ ਕੋਰਟ ਦੇ ਵਿੱਚ ਔਨ ਐਫੀਡੇਵਿਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਕਿ ਜਿਹੜੇ ਅਸੀਂ ਘਰ ਢਾਏ ਨੇ ਉਹ ਕੋਈ ਘਰ ਅਸੀਂ ਡਰੱਗ ਸਮਗਲਰ ਕਰਕੇ ਨਹੀਂ ਢਾਇਆ, ਉਹ ਸਿਰਫ ਤੇ ਸਿਰਫ ਮਿਊਨਿਸਪਲ ਲਾਜ਼ ਦੀ ਵਾਇਲੇਸ਼ਨ ਦੇ ਵਿੱਚ ਢਾਏ ਨੇ। ਸੋ ਸਵਾਲ ਗੌਰਵ ਜੀ ਵੱਡਾ ਇਹ ਖੜਾ ਹੁੰਦਾ ਹੈ ਕਿ ਕੀ ਕਿਸੇ ਪੋਲੀਟੀਕਲ ਪਾਰਟੀ ਨੂੰ ਸਰਕਾਰੀ ਪੈਸੇ ਦਾ ਦੁਰਉਪਯੋਗ ਕਰਕੇ ਆਪਣਾ ਚੋਣ ਪ੍ਰਚਾਰ ਚਲਾਉਣ ਦਿੱਤਾ ਜਾ ਸਕਦਾ?
ਹੂੰ
ਟੈਂਟ ਮੰਗਾ ਲਏ ਦਿੱਲੀੋਂ, ਕੁਰਸੀਆਂ ਮੰਗਾ ਲਈਆਂ ਦਿੱਲੀੋਂ।
ਮਤਲਬ ਤੁਹਾਨੂੰ ਰੈਲੀ ਤੋਂ ਇਤਰਾਜ਼ ਹੈ, ਤੁਹਾਨੂੰ ਰੈਲੀ ਤੇ ਇਤਰਾਜ਼ ਹੈ। ਮੈਂ ਤਾਂ ਮੈਨੂੰ ਤਾਂ ਦੋ ਵੱਖ-ਵੱਖ ਚੀਜ਼ਾਂ ਨਜ਼ਰ ਆ ਰਹੀਆਂ ਨੇ ਨਾ, ਇੱਕ ਹੈ ਰੈਲੀ ਤੇ ਇੱਕ ਹੈ ਪੂਰੀ ਮੁਹਿੰਮ।
ਰੈਲੀ ਮੈਨੂੰ ਸਾਨੂੰ ਇਤਰਾਜ਼ ਹੈ ਕਿ ਜਿਸ ਤਰੀਕੇ ਦੇ ਨਾਲ ਇੱਕ ਬਾਰਡਰ ਸਟੇਟ ਦੇ ਵਿੱਚ ਰਾਜਨੀਤੀਕਰਨ ਕੀਤਾ ਜਾ ਰਿਹਾ ਅਫਸਰਸ਼ਾਹੀ ਦਾ।
ਜੀ।
ਦੇਖੋ ਡੀਜੀਪੀ ਸਾਹਿਬ ਤੇ ਮੁੱਖ ਸਕੱਤਰ ਸਾਹਿਬ, ਦੇਖੋ ਹਰ ਪੰਜਾਬੀ ਨੂੰ ਮਾਣ ਹੈ ਚੀਫ ਸੈਕਟਰੀ ਦੀ ਚੇਅਰ ਤੇ, ਮੈਂ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਦਾ, ਡੀਜੀਪੀ ਦੀ ਚੇਅਰ ਤੇ।
ਹੂੰ ਬਿਲਕੁਲ।
ਇਹ ਚੇਅਰਸ ਸੈਕਟਰੀਏਟ ਦੇ ਵਿੱਚ ਹੀ ਸੋਹਣੀਆਂ ਲੱਗਦੀਆਂ, ਇਹ ਚੇਅਰਸ ਆਪਣੇ ਦਫ਼ਤਰ 'ਚ ਹੀ ਸੋਹਣੀਆਂ ਲੱਗਦੀਆਂ ਨੇ।
ਹੂੰ
ਅੱਜ ਤੱਕ ਯੂਨੀਫਾਰਮ ਪਾ ਕੇ ਦੱਸੋ ਜੀ ਮੈਨੂੰ ਕਿਹੜੇ ਡੀਜੀਪੀ ਸਾਹਿਬ ਨੇ ਜਾ ਕੇ ਪੋਲੀਟੀਕਲ ਰੈਲੀ ਐਡਰੈਸ ਕੀਤੀ? ਉਹ ਤਾਂ ਗੱਲ ਕੀ ਹੋ ਰਹੀ ਹੈ, ਉੱਥੇ ਵਿਰੋਧੀਆਂ ਤੇ ਤੰਜ ਕੱਸੇ ਜਾ ਰਹੇ ਨੇ।
ਠੀਕ ਹੈ,
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਬਿਆਨ ਚੱਕ ਲਓ ਸਾਰਾ, ਉਹਨਾਂ ਦੀ ਸਪੀਚ ਚੱਕ ਲਓ, ਸਾਰੀ ਸਪੀਚ ਦੇ ਵਿੱਚ ਉਹੀ ਬਾਦਲ ਸਾਹਿਬ ਦੀਆਂ ਗੱਲਾਂ, ਉਹੀ ਮਜੀਠੀਆ ਸਾਹਿਬ ਦੀਆਂ ਗੱਲਾਂ, ਉਹੀ ਪੁਰਾਣੀ ਸਰਕਾਰ ਦੀਆਂ ਗੱਲਾਂ। ਜੇ ਡੀਜੀਪੀ ਸਾਹਿਬ ਨੇ ਕੋਈ ਪੰਜਾਬ ਦੇ ਲੋਕਾਂ ਨੂੰ ਕੁਝ ਐਡਰੈਸ ਕਰਨਾ ਹੈ, ਆਪਣੇ ਦਫ਼ਤਰ ਚੋਂ ਬਹਿ ਕੇ ਕਰ ਲੈਣ, ਮੁੱਖ ਸਕੱਤਰ ਸਾਹਿਬ ਆਪਣੇ ਦਫ਼ਤਰ ਚੋਂ ਕਰ ਲੈਣ।
ਠੀਕ ਹੈ, ਹੂੰ ਠੀਕ ਹੈ। ਚਲੋ ਮੈਂ ਮੈਂ ਉਸ ਉਸ ਪੁਆਇੰਟ ਦੇ ਉੱਤੇ ਆਣਾ, ਮੈਨੂੰ ਲੱਗ ਹੀ ਰਿਹਾ ਸੀ ਕਿ ਪੂਰੀ ਡਿਬੇਟ ਘੁੰਮ ਕੇ ਉੱਥੇ ਚਲੀ ਜਾਏਗੀ।
ਸੋ ਇਹ ਜਿਹੜਾ ਸਿਆਸੀਕਰਨ, ਇਹ ਸਿਆਸੀਕਰਨ ਜਿਹੜਾ ਆਮ ਆਦਮੀ ਪਾਰਟੀ, ਤਾਂ ਹੀ ਤਾਂ ਬਾਰਡਰ ਸਟੇਟ 'ਚ ਮੈਂ ਇੱਕ ਗੱਲ ਕਹੂੰਗਾ ਜੀ, ਜੇ ਆਹੀ ਸਿਆਸੀਕਰਨ ਇਹਦੇ ਨਤੀਜੇ ਨੇ ਨਾ ਕਿ ਕਿਤੇ ਵੀ ਕਿਸੇ ਨੂੰ ਕੋਈ ਗੋਲੀ ਮਾਰ ਕੇ ਚਲਾ ਜਾਂਦਾ, ਉਹ ਹੁਣ ਤਾਂ ਪਾਸੀ ਸਾਹਿਬ ਤੁਹਾਡੇ ਆਪਦੀ ਪਾਰਟੀ ਦੇ ਲੀਡਰਾਂ ਨੂੰ ਗੋਲੀਆਂ ਵੱਜ ਰਹੀਆਂ ਨੇ, ਬਲਟੋਏ ਵਾਲਾ ਸਰਪੰਚ, ਓਬਰਾਏ ਜਲੰਧਰ ਵਾਲਾ, ਇਹ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ, ਇਹਦੇ ਵੱਲ ਧਿਆਨ ਦਿਓ।
ਠੀਕ ਹੈ, ਠੀਕ ਠੀਕ ਹੈ ਜੀ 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 ਹੂੰ ਠੀਕ ਹੈ। ਚਲੋ ਆਪਾਂ ਮੈਨੂੰ ਲੱਗਦਾ ਜਵਾਬ ਦੇਣਗੇ, ਜਵਾਬ ਦੇਣਗੇ। ਮੈਨੂੰ ਲੱਗਦਾ ਇੱਕ ਵਾਰੀ ਸਾਰੇ ਨੂੰ ਐਡ ਕਰ ਲਈਏ, ਟਾਈਮ ਟਾਈਮ ਫਿਰ ਜ਼ਿਆਦਾ ਲੱਗ ਜਾਂਦਾ। ਸੋਈ ਸਾਹਿਬ, ਸੋਈ ਸਾਹਿਬ, ਇਸ ਮੁਹਿੰਮ, ਇਸ ਰੈਲੀ ਨੂੰ ਲੈ ਕੇ ਕਲੇਰ ਸਾਹਿਬ ਤੇ ਖੜਿਆਲ ਜੀ ਨੇ ਸਵਾਲ ਚੁੱਕੇ ਨੇ। ਮੇਰਾ ਸਵਾਲ ਇਹ ਹੈ ਕਿ ਵਾਕਈ ਹੀ ਜੇ ਕਦਮ ਅੱਗੇ ਵਧ ਰਹੇ ਨੇ ਤਾਂ ਉਸ ਦੀ ਸ਼ਲਾਘਾ ਹੋਵੇ, welcome ਹੋਵੇ। ਹੁਣ ਆਂਦੀ ਹੈ ਗੱਲ ਬੀਜੇਪੀ ਦੇ ਉੱਤੇ ਵੀ। ਹੁਣ ਗਵਰਨਰ ਸਾਹਿਬ ਡੈਫੀਨਿਟਲੀ ਸੰਵਿਧਾਨਿਕ ਅਹੁਦੇ ਦੇ ਉੱਤੇ ਨੇ, ਤਾਂ ਉਹਨਾਂ ਦੀ ਇੱਕ ਇੰਡੀਵਿਜੂਅਲ ਤੌਰ ਦੇ ਉੱਤੇ ਆਪਣੀ ਰਾਏ ਹੋ ਸਕਦੀ ਹੈ, ਜਿਹੜਾ ਤੁਸੀਂ ਮੈਨੂੰ ਲੱਗਦਾ ਜ਼ਿਕਰ ਕਰੋਗੇ। ਪਰ ਗਵਰਨਰ ਸਾਹਿਬ ਦਾ ਜ਼ਿਕਰ ਕਰਨਾ ਕਿ ਸੌ ਪਰਸੈਂਟ ਮੈਂ ਕਹਾਂਗਾ ਕਿ ਹਾਂ ਕਾਮਯਾਬ ਹੋਇਆ ਹੈ, ਕਿ ਵਾਕਈ ਹੀ ਬੀਜੇਪੀ ਸਟੈਂਡ ਕਰਦੀ ਹੈ ਉਸ ਸਟੇਟਮੈਂਟ ਦੇ ਨਾਲ?
ਗੌਰਵ ਜੀ, ਜਦੋਂ ਗਵਰਨੈਂਸ ਜਿਹੜੀ ਹੈ ਨਾ ਲੋ ਪੋਲੀਟੀਕਲ ਰੈਲੀਜ਼ ਦੇ ਵਿੱਚ ਆਣਾ ਸ਼ੁਰੂ ਹੋ ਜੇ, ਅੱਜ ਇੱਕ ਡੀਜੀਪੀ ਪੋਲੀਟੀਕਲ ਰੈਲੀ 'ਚ ਹੈ, ਅੱਜ ਇੱਕ ਚੀਫ ਸੈਕਟਰੀ ਪੋਲੀਟੀਕਲ ਰੈਲੀ 'ਚ ਹੈ, ਤੇ ਆਹ ਸ਼ੋਅ ਕਰਦਾ ਹੈ ਕਿ ਪਾਰਟੀ ਕਿੰਨੀ ਬੈਂਕਰਪਟ ਹੋ ਚੁੱਕੀ ਹੈ।
ਹੂੰ ਜੀ
ਪਾਰਟੀ ਕੋਲ ਹੋਰ ਕੋਈ ਹੁਣ ਹੱਲਾ ਵਸੀਲਾ ਰਹਿ ਨਹੀਂ ਗਿਆ ਕਿ ਗਵਰਨਰ ਹੁਣ ਡੀਜੀਪੀ ਨੂੰ ਤੇ ਚੀਫ ਸੈਕਟਰੀ ਨੂੰ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਹੈ। ਮੈਂ ਇਹ ਤੋਂ ਜ਼ਿਆਦਾ ਨਹੀਂ ਬੋਲਾਂਗਾ। ਮੈਂ ਨੰਬਰ ਦੋ ਤਿੰਨ ਮੈਂ ਦੋ ਤਿੰਨ ਇਨਸੀਡੈਂਟਸ ਲੈ ਕੇ ਜਾਊਂਗਾ। ਇਨਸੀਡੈਂਸ ਨੰਬਰ ਇੱਕ, ਮਈ ਦੋ ਹਜ਼ਾਰ ਉੱਨੀ, ਜਦੋਂ ਇੱਕ ਐਮਪੀ ਨੇ ਉਹ ਭਰੀ ਰੈਲੀ ਦੇ ਵਿੱਚ ਆਪਣੀ ਮਾਂ ਦੀ ਸਹੁੰ ਖਾ ਕੇ ਤੇ ਕਸਮ ਖਾਧੀ ਕਿ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਵਾਂਗਾ।
ਜੀ ਹੂੰ ਹੂੰ
ਐਮਪੀ ਸੀਗਾ, ਬੜੇ ਵੱਡੇ ਪੰਜਾਬ ਦਾ ਐਮਪੀ। ਉਸ ਤੋਂ ਬਾਅਦ ਮੁੱਖ ਮੰਤਰੀ ਬਣਿਆ ਤੇ ਲੁਫਤਾਂਸਾ ਏਅਰਲਾਈਨ ਚੋਂ ਲਾਹਿਆ ਗਿਆ। ਦੂਜੇ ਇਨਸੀਡੈਂਸ ਪੰਜ ਫਰਵਰੀ ਦੋ ਹਜ਼ਾਰ ਛੱਬੀ, ਜਦੋਂ ਇੱਕ ਹੈੱਡ ਕਾਂਸਟੇਬਲ ਅਸ਼ੋਕ ਕੁਮਾਰ ਦਾ ਮੁੰਡਾ ਮਰਿਆ ਅੰਮ੍ਰਿਤਸਰ ਦੇ ਵਿੱਚ, ਮੁੰਡੇ ਦਾ ਨਾਮ ਆਕਾਸ਼, ਤੇ ਉਹਨੇ ਕਿਹਾ ਕਿ ਆਪੇ ਜੇ ਤੁਸੀਂ ਆਪਣੇ ਬੱਚੇ ਬਚਾਉਣਾ ਚਾਹੁੰਦੇ ਜੇ, ਮੈਂ ਤੁਹਾਨੂੰ ਕਹਿੰਦਾ ਦੋ ਪੰਜ ਫਰਵਰੀ ਦੋ ਹਜ਼ਾਰ ਛੱਬੀ ਦੀ ਗੱਲ ਕਰ ਰਿਹਾ, ਅਜੇ ਪੰਜ ਸੱਤ ਦਸ ਦਿਨ ਹੀ ਹੋਏ, ਕਿ ਤੁਸੀਂ ਆਪਣੇ ਬੱਚੇ ਬਚਾਣੇ ਜੇ ਤੇ ਬੱਚਿਆਂ ਨੂੰ ਪੰਜਾਬ ਚੋਂ ਬਾਹਰ ਭੇਜ ਦਿਓ।
ਠੀਕ ਹੈ, ਹੂੰ
ਤੀਜਾ ਇੰਸਟੈਂਸ ਜਗਰਾਉਂ ਦਾ, ਭੈਣ ਬੰਤ ਕੌਰ, ਉਹਦਾ ਮੁੰਡਾ ਸੰਜੇ, ਕਹਿੰਦੀ ਵੀ ਅੱਜ ਪੰਜਾਬ ਦੇ ਵਿੱਚ ਚਿੱਟਾ ਜਿਹੜਾ ਹੈ, ਜਦੋਂ ਚਾਹੋ ਜਿਸ ਵੇਲੇ ਚਾਹੋ ਮਰਜ਼ੀ ਖਾ ਲਓ, ਮੰਗਾ ਲਓ, ਬੱਚੇ ਮਰ ਮਰ ਗਏ, ਉਹਦਾ ਮੁੰਡਾ ਉਹਦੇ ਸਾਹਮਣੇ ਹੱਥਾਂ ਉਹਦੇ 'ਚ ਮਰ ਗਿਆ। ਚੌਥਾ ਇਨਸੀਡੈਂਸ ਜਿਹੜਾ ਮਾਨਯੋਗ ਮੁੱਖ ਐਕਸ ਮੁੱਖ ਮੰਤਰੀ ਚੰਨੀ ਜੀ ਦਾ, ਜਿਨ੍ਹਾਂ ਨੇ ਸ਼ੋਅ ਕੀਤਾ ਕਿ ਪੰਜਾਂ ਮਿੰਟਾਂ ਦੇ ਵਿੱਚ ਚਿੱਟਾ ਅਜੇ ਵੀ ਬਦਸਤੂਰ ਜਾਰੀ ਹੈ।
ਜੀ
ਫਿਰ ਅਸੀਂ ਕਹੀਏ ਕਿ ਸਾਡਾ ਫੇਜ਼ ਇੱਕ ਕਾਮਯਾਬ ਹੋ ਗਿਆ, ਅਸੀਂ ਫੇਜ਼ ਦੂਜਾ ਚਾਲੂ ਕਰ ਲਿਆ।
ਹੂੰ
ਓ ਯਾਰ ਓ ਯਾਰ ਇਸ ਤੋਂ ਵੱਡੀ ਸ਼ਰਮਨਾਕ ਗੱਲ ਕਿਹੜੀ ਹੋ ਰਹੀ ਹੈ?
ਹੂੰ
ਮੈਂ ਤੁਹਾਨੂੰ ਤੇਰੇ ਚਾਰ ਇੰਸੀਡੈਂਟ
ਨਹੀਂ, ਪਰ ਸੋਹੀ ਸਾਹਿਬ, ਤੁਸੀਂ ਇੱਕ ਇਨਸੀਡੈਂਟ ਗਵਰਨਰ ਸਾਹਿਬ ਵਾਲਾ ਜ਼ਿਕਰ ਨਹੀਂ ਕੀਤਾ ਜਿਸ ਦੇ ਵਿੱਚ ਉਹ ਕਹਿੰਦੇ ਕਿ ਹਾਂ, ਸੌ ਪਰਸੈਂਟ ਕਾਮਯਾਬ ਹੈ।
ਮੈਂ ਤਾਂ ਮੈਂ ਤੁਹਾਨੂੰ ਇੱਥੇ ਆਪਣੇ ਹਰ ਬੰਦੇ ਦਾ ਇੱਕ ਆਪਣਾ ਕੋਈ ਹੋ ਸਕਦੀ ਹੈ, ਲੇਕਿਨ ਉਹ ਗਵਰਨਰ ਸਾਹਿਬ ਦਾ ਵੀ ਦੱਸੋ ਤੁਸੀਂ, ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਨੇ ਨਸ਼ਾ ਕਰ ਰਹੇ ਨੇ, ਉਹਦੇ ਬਾਰੇ ਤਾਂ ਆਪਾਂ ਗੱਲ ਕਰਦੇ ਨਹੀਂ। ਦੇਖੋ ਕੀ ਹੁੰਦਾ ਕਿ ਮੀਡੀਆ ਵਾਲੇ ਜਦੋਂ ਕੁਐਸਚਨ ਪੁੱਛਦੇ ਨੇ, ਕਈ ਕਈ ਜਗ੍ਹਾ ਤੋਂ ਕੁਐਸਚਨ ਪੁੱਛ ਸਕਦੇ ਹੋਣਗੇ, ਬਟ ਜੋ ਗਰਾਊਂਡ ਰਿਐਲਿਟੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੇ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ, ਮੈਂ ਇਹਨਾਂ ਡੀਜੀਪੀ ਸਾਹਿਬ ਨੂੰ ਵੀ, ਚੀਫ ਸੈਕਟਰੀ ਨੂੰ ਵੀ ਸਵਾਲ ਪੁੱਛਣਾ ਚਾਹੁੰਦਾ, ਉਹਨਾਂ ਦੇ ਕੀ ਮੋਰਲ ਰਾਈਟ ਬਣਦਾ ਸੀਗਾ ਜਦੋਂ ਡੀਜੀਪੀ ਸਾਹਿਬ ਦਾ ਖੁਦ ਦਾ ਇੱਕ ਮੁਲਾਜ਼ਮ ਆ ਕਹਿ ਰਿਹਾ ਹੋਵੇ ਕਿ ਬੱਚੇ ਬਾਹਰ ਭੇਜ ਦਿਓ?
ਹੂੰ ਜੀ। ਠੀਕ ਹੈ, ਹੂੰ
ਕੋਈ ਮੋਰਲ ਰਾਈਟ ਬਣਦਾ ਸੀ ਆ ਕੇ ਐਡਰੈਸ ਕਰਨ ਦਾ? ਚੀਫ ਸੈਕਟਰੀ ਨੂੰ ਮੋਰਲ ਰਾਈਟ ਬਣਦਾ ਸੀ ਆ ਕੇ ਐਡਰੈਸ ਕਰਨ ਦਾ? ਪੰਜ ਸੌ ਚੁਰਾਨਵੇਂ ਹੌਟਸਪੌਟ ਨੇ ਪੰਜਾਬ 'ਚ ਨਸ਼ਿਆਂ ਦੇ।
ਹੂੰ
ਕੀ ਆ ਇੱਕ ਆ ਕਹਿ ਸਕਦੇ ਨੇ ਆ ਟੀਵੀ ਚੈਨਲ ਦੇ ਉੱਪਰ ਆ ਕੇ ਇਹਨਾਂ ਦੇ ਬੁਲਾਰੇ ਕਿ ਪੰਜ ਸੌ ਚੁਰਾਨਵੇਂ 'ਚ ਅਸੀਂ ਸੌ ਵਾਈਪ ਆਊਟ ਕਰਤੇ?
ਹੂੰ।
ਬਦਸਤੂਰ ਨਸ਼ਾ ਜਾਰੀ ਹੈ ਪੰਜਾਬ ਦੇ ਵਿੱਚ, ਟੇਕ ਮਾਈ ਵਰਡਸ।